ਬਾਈ ਦੁੱਧ ਲੈਣ ਵਾਸਤੇ ਤਾਂ ਤਿੰਨ ਚੀਜ਼ਾਂ ਚਾਹੀਦੀਆਂ, ਫੀਡ, ਬਰੀਡ ਤੇ ਸਾਂਭ ਸੰਭਾਲ।
ਬਿਲਕੁਲ।
ਆਪਾਂ ਚੰਗੀ ਬਰੀਡ ਦੀ ਗਾਂ। ਹਾਂਜੀ ਹਾਂਜੀ।
ਪੈਸੇ ਬਾਹਲੇ ਮੰਗੇਂਗੇ ਇਹਦੇ?
ਨਹੀਂ ਬਾਈ, ਆਪਾਂ ਬਾਹਲੇ ਨਹੀਂ ਪੈਸੇ, ਆਪਣਾ ਰੇਟ ਲੋਕਾਂ ਨਾਲੋਂ ਘੱਟ ਹੀ ਹੁੰਦਾ। ਇਹ ਦਿਨ 5-4 ਲਊਗੀ ਬਾਈ, ਬਾਹਲੇ ਨਹੀਂ।
ਤੇ ਕਿੰਨੇ ਦੀ ਦੇਣੀ ਹੈ ਬਾਈ ਇਹ?
ਵੀਰੇ ਆਪਾਂ ਜਾਇਜ਼ ਜਾਇਜ਼ ਹੀ ਕਰਾ।
ਕਹਿੰਦੇ ਬਾਈ ਨੂੰ ਤੁਸੀਂ ਚੈੱਕ ਕਰਕੇ ਦੇਖੋ।
ਫੋਨ ਤਾਂ ਬਾਈ ਪੂਰੇ ਆਉਂਦੇ ਰਹਿੰਦੇ ਆ।
ਹਾਂ ਪਾਲ ਬਾਈ ਹਨਾ, ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਦੁੱਧ ਬਈ ਮਾਲਕਾਂ ਨੇ ਆਪਾਂ ਨੂੰ 24 25 ਦੱਸਿਆ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆ ਬਾਈ ਰਿਸ਼ਪਾਲ ਕੋਲੇ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੇ ਵਿੱਚ। ਬਾਈ ਦੇ ਫਾਰਮ ਤੋਂ ਟੌਪ ਦੇ ਇੱਕ ਜਰਸੀ ਤੇ ਇੱਕ HF ਬਹੁਤ ਜਾਇਜ਼ ਜਿਹੇ ਰੇਟ ਦੇ ਜਿਹੜੇ ਆਪਾਂ ਨਗ ਸ਼ੂਟ ਕੀਤੇ ਆ, ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਲੈ ਕੇ ਬਾਈ ਤੋਂ ਦੇਵਾਂਗੇ। ਬਾਕੀ ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਆਜੋ ਆਪਾਂ ਬਾਈ ਤੋਂ ਲੈਂਦੇ ਆ ਜਾਣਕਾਰੀ। ਬਾਈ ਜੀ ਪਹਿਲਾਂ ਤਾਂ ਸਵਾਗਤ ਕਰਦੇ ਆ ਰਿਸ਼ਪਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਰਿਸ਼ਪਾਲ ਬਾਈ, ਕਿਹੋ ਜਿਹੇ ਰੇਟ ਅੱਜ ਦੇ?
ਰੇਟ ਜਾਇਜ਼ ਹੀ ਹੋਣਗੇ ਆਪਣੇ, ਅੱਗੇ ਵੀ ਆਪਣੇ ਜਾਇਜ਼ ਹੀ ਹੁੰਦੇ ਆ ਤੇ ਆਪਣੇ ਹੁਣ ਵੀ ਰੇਟ ਆ। ਭੈਣ ਭਰਾਵਾਂ ਦੇ ਬਹੁਤ ਫੋਨ ਆਉਂਦੇ ਰਹਿੰਦੇ ਆ ਵੀ ਕਦੋਂ ਵੀਡੀਓ ਪਾਉਣੀ ਆ, ਕਦੋਂ ਵੀ ਆ।
ਦੀਵਾਲੀ ਦਾ। ਹਾਂ ਬਾਈ
ਵਿੱਚ ਗਾਈਆਂ ਆਉਂਦੀਆਂ ਬਈ, ਉਹ ਜਦੋਂ ਫੋਨ ਕਰਦੇ ਆ ਤੇ ਉਹ ਵਿੱਚ ਗਾਈਆਂ ਵੈਸੇ ਵੀ ਵਿਕ ਜਾਂਦੀਆਂ।
ਪੁਰਾਣੀ ਵੀਡੀਓ ਤੇ ਬਾਈ ਵਿਕ ਜਾਂਦੀਆਂ।
ਹਾਂਜੀ, ਵਿਕ ਜਾਂਦੀਆਂ।
ਕੁਛ ਕੁ ਜਿਹੜੇ ਸੱਜਣ ਆਪਣੇ ਪੁਰਾਣੇ ਲੈ ਜਾਂਦੇ ਆ ਬਾਈ ਹਨਾ, ਉਹਦੇ ਹਿਸਾਬ ਨਾਲ ਵਿਕ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਬਾਈ ਦੋ ਨਗ ਆਪਣੇ ਕੋਲੇ ਹਨਾ?
ਹਾਂਜੀ, ਦੋ ਨਗ ਆ ਵੀਰੇ।
ਤਿੰਨ ਸੀਗੇ, ਇੱਕ ਵਿਕ ਗਿਆ ਬਾਈ ਹਨਾ।
ਹਾਂਜੀ ਹਾਂਜੀ।
ਤੇ ਗੱਲਬਾਤ ਕਰੀਏ ਪਾਲ ਬਾਈ ਪਹਿਲੀ ਜਰਸੀ ਦੀ ਹਨਾ, ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਹੈ ਜੀ।
ਜਿੱਥੋਂ ਆਪਾਂ ਲਈ ਆ, ਮਾਲਕਾਂ ਨੇ ਦੱਸਿਆ ਵੀ ਆਪਾਂ 14 14.5 ਲੀਟਰ ਪਹਿਲੇ ਸੂਏ ਦਾ ਚੋਇਆ।
ਪਹਿਲੇ ਸੂਏ ਦਾ ਚੋਇਆ ਹਨਾ।
ਹਾਂਜੀ, ਸੀਲ ਸਾਊ ਪੂਰੀ ਆ, ਕੋਈ ਐ ਨਹੀਂ ਲੱਤਾਂ ਛੜਾ ਵਾਲੀ ਆ।
ਉਹ ਵੀ ਬਰੀਡ ਦੇ ਵਿੱਚ ਵੀ ਬਾਈ ਬਹੁਤ ਹਾਂ।
ਫੇਸ ਕੁਆਲਿਟੀ ਦੀ ਵੀ ਚੰਗੀ ਆ। ਪਿਓਰ ਨਾਲੇ ਪੰਜਾਬ ਵਾਲੀ, ਕੋਈ ਉਦਾਂ ਨਹੀਂ ਜਰਸੀ ਨਹੀਂ ਗੀ, ਹਿਮਾਚਲ ਵਾਲੀ ਨਹੀਂ ਗੀ।
ਸਮੀ ਹੋਈ ਆ।
ਘਰੋਂ ਖਰੀਦ ਕਰੀ ਆਪਾਂ ਗਏ।
ਠੀਕ ਆ ਬਾਈ, ਲਿਆ ਬਾਈ ਪਾਲੇ ਨੂੰ ਇੱਕ ਵਾਰ ਖੋਲ ਕਰ ਮਾੜਾ ਜਿਹਾ ਇਹਨੂੰ ਤੋੜ ਕੇ ਦਿਖਾਈਏ। ਜਾਨ ਦੇ ਵਿੱਚ ਆ ਸੱਜਣੋ ਪੂਰੀ ਵੱਛੀ।
ਤੋਰੇ ਫੋਰੇ ਜੀ ਚੰਗੀ ਆ, ਜਾਨ ਪ੍ਰਾਣ ਵਾਲੀ ਆ, ਕੋਈ ਵੱਛੀ ਐ ਨਹੀਂ ਗੀ।
ਹਾਂ, ਬਾਕੀ ਨਵਾਂ ਅੰਗ ਆ ਬਾਈ, ਅਡਰ ਉਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਵਾ। ਬਾਈ ਕਹਿੰਦਾ ਵੀ ਸੱਜਣ ਗੁੱਸਾ ਕਰ ਜਾਂਦੇ ਆ ਵੀ ਬਾਈ ਤੂੰ ਵੀਡੀਓ ਨਹੀਂ ਪਾਉਂਦਾ, ਸਿੱਧੀਆਂ ਵੇਚ ਦਿੰਦਾ ਵਾ। ਫੋਨ ਆਉਂਦੇ ਰਹਿੰਦੇ ਆ ਬਾਈ ਨੂੰ, ਤੁਸੀਂ ਚੈੱਕ ਕਰਕੇ ਦੇਖੋ।
ਫੋਨ ਤਾਂ ਬਾਈ ਪੂਰੇ ਆਉਂਦੇ ਰਹਿੰਦੇ ਆ।
ਹਾਂ ਪਾਲ ਬਾਈ ਹਨਾ, ਕਿੰਨਾ ਕੁ ਦੁੱਧ ਤੇਰੇ ਹਿਸਾਬ ਨਾਲ ਪਿਆਊਗੀ ਇਹ?
ਬਾਈ ਆਪਣੇ ਕੋਲੇ ਕੋਈ 15 ਲੀਟਰ ਮੰਨ ਕੇ ਲੈ ਲੈ, ਦੁੱਧ ਤਾਂ ਜ਼ਿਆਦਾ ਵੀ ਪਿਆ ਜੂਗੀ।
ਠੀਕ ਆ ਬਾਈ।
ਹਾਂ।
ਕਿੰਨੇ ਦਿਨ ਲੈਂਦੀ ਇਹ?
ਇਹ ਦਿਨ 5-4 ਲਊਗੀ ਬਾਈ, ਬਾਹਲੇ ਨਹੀਂ।
ਤੇ ਕਿੰਨੇ ਦੀ ਦੇਣੀ ਆ ਬਾਈ ਇਹ?
ਵੀਰੇ ਆਪਾਂ ਜਾਇਜ਼ ਜਾਇਜ਼ ਹੀ ਕਰਾਂਗੇ, ਆਪਾਂ ਬਾਹਲੀ ਨਹੀਂ, ਆਪਾਂ 53,000 ਰੁਪਏ ਦੀ ਦੇ ਦੇਣੀ, ਛੋੜ ਕਰਾਂਗੇ ਉਹ 'ਚ।
ਸਿਰਫ 53,000 ਦੀ ਤੁਹਾਨੂੰ ਆਹ ਜਰਸੀ ਮਿਲ ਜਾਣੀ ਹੈ ਸੱਜਣੋ। ਤੁਹਾਨੂੰ ਮੈਂ ਚੈੱਕ ਕਰਾ ਕੇ ਦਿਖਾਉਣਾ ਵਾ, ਪ੍ਰੋਜੈਕਟ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਕਰਮ ਵਾਲੀ ਦੇ। ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਚਾਰੇ ਥਣ ਬਾਈ ਇੱਕੋ ਜਿਹੇ।
ਥਣ ਭਾਂਡੇ ਦੀ ਚੰਗੀ ਆ, ਕੋਈ ਢਿੱਲਾ ਢੁੱਲਾ ਬਹੁਤ ਪਈਆਂ ਵੱਛੀ ਕੋਲੇ, ਕੋਈ ਐ ਨੀ ਗਾ।
ਬਿਲਕੁਲ, ਬਾਕੀ ਹਜੇ ਢਿੱਲਾਂ ਪਈਆਂ। ਤੇ ਜੇ ਕੋਈ ਸੱਜਣ ਵਪਾਰ ਵਾਲਾ ਵੀ ਲੈ ਜਾਂਦਾ ਬਾਈ, ਉਹਨੂੰ ਵੀ ਇਹ ਦੋ ਪੈਸੇ।
ਬਾਈ ਜਿੱਦੇ ਤਿਆਰ ਹੋ ਗਈ ਉਹਦੇ 60 62,000 ਰੁਪਏ ਦੀ ਆ।
ਬਿਲਕੁਲ ਬਾਈ ਹਨਾ।
ਇਹ ਅੱਜ ਤੋਂ 15 ਦਿਨ ਪਹਿਲਾਂ 62 62 65 65 ਦੀਆਂ ਵੇਚੀਆਂ ਐਡ ਗੜੀਆਂ।
ਵੇਚੀਆਂ ਵੇਚੀਆਂ ਬਿਲਕੁਲ ਬਾਈ ਹਨਾ।
ਹਾਂ।
ਬਾਕੀ ਅਡਰ ਭਾਂਡਾ ਚੰਗਾ ਲੱਗਿਆ ਹੋਇਆ, ਬਣਾਈ ਵੀ ਸੋਹਣਾ ਫਿਰਦੀ ਹੈ, ਹੋਰ ਵੀ ਬਾਈ ਖੁੱਲ ਜੂਗੀ ਹਨਾ।
ਹਾਂਜੀ, ਖੁੱਲੂਗੀ।
ਤੇ ਪਾਲ ਬਾਈ ਪਹਿਲਾਂ ਤਾਂ ਅਗਲੀ ਦੇ ਇਹਦੇ ਮਾੜਾ ਜਿਹਾ ਨੇੜੇ ਹੋ ਕੇ ਦਾ ਕੱਦ ਚੈੱਕ ਕਰੋ ਸੱਜਣੋ।
ਕੱਦ ਕਾਠ ਚ ਪੂਰੀ ਆ ਬਈ।
ਹਾਂ, ਫੁੱਲ ਕੱਦ ਕਾਠ ਵਾਲੀ ਆ, ਅਡਰ ਕੁਆਲਿਟੀ ਬਹੁਤ ਚੰਗੀ,
ਐ ਨੀ। ਬਾਕੀ ਚਮਕ ਵਾਲੀ ਆ, ਕੁਆਲਿਟੀ ਵਾਲੀ ਆ, ਕੋਈ ਐ ਨੀ ਵੀ।
ਤੇ ਪਾਲ ਬਾਈ ਕੀ ਡਿਟੇਲ ਹੈ ਇਹਦੀ?
ਇਹਦੀ ਡਿਟੇਲ ਵੀਰੇ, ਪਹਿਲੇ ਦੂਜੇ ਸੂਏ ਸੂੰਦੀ ਆ। ਪਹਿਲੇ ਸੂਏ ਦਾ ਮਾਲਕਾਂ ਨੇ ਦੱਸਿਆ ਸੀ ਵੀ 20 ਲੀਟਰ ਦੁੱਧ ਅਸੀਂ ਚੋਇਆ, ਉਹ ਕੀ 24 25 ਕਹਿੰਦੇ ਸੀ, ਆਪਾਂ ਐਤਕੀਂ 20 ਮੰਨ ਕੇ ਲੈ ਲਈ, ਆਪਣੇ ਕੋਲ ਕੋਈ 20 ਮੰਨ ਕੇ ਲੈ ਜਾਵੇ ਕੋਈ।
ਠੀਕ ਆ। ਜਿਹੜੇ ਹਿਸਾਬ ਨਾਲ ਬਾਈ ਭਾਂਡਾ ਲੱਗਿਆ, ਉਸ ਹਿਸਾਬ ਨਾਲ ਦੁੱਧ ਵਾਲਾ
24 25 ਦੇਊਗੀ ਵੀ ਬਈ, ਇਹ ਨਹੀਂ ਗੱਲ ਵੀ ਨਾ ਦੇਵੇ।
ਲਿਆ ਬਾਈ ਖੋਲ ਕਰਾ ਇਹਨੂੰ। ਇਹ ਕਿੰਨੇ ਦਿਨ ਲੈਂਦੀ ਹੈ ਹਜੇ?
ਇਹ ਤਿਆਰ ਹੀ ਆ, ਇਹਦੇ ਕੱਲ ਨੂੰ ਵੈਸੇ ਦਿਨ ਪੂਰੇ ਆ। ਹੁਣ ਉੱਪਰ ਲੈ ਜੇ ਦਿਨ, ਇੱਕ ਲੈ ਜੇ, ਦੋ ਲੈ ਜੇ।
ਠੀਕ ਆ ਬਾਈ। ਠੀਕ ਆ ਬਾਈ।
ਇਹਨੇ ਉੱਪਰ ਵਾਲੇ ਲੈ ਕੇ ਜਾਣੇ ਆ।
ਹਾਂ, ਬਾਕੀ ਬਾਈ ਜਾਨ ਚ ਆ।
ਪੂਰੀ ਜਾਨ ਵਾਲੀ ਆ ਬਈ, ਐ ਨਹੀਂ ਕਿ ਵੀ ਛੋਟੀ।
ਅਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਦੁੱਧ। ਬਈ ਮਾਲਕਾਂ ਨੇ ਆਪਾਂ ਨੂੰ 24 25 ਦੱਸਿਆ, ਆਪਾਂ 20 ਮੰਨ ਕੇ ਲਈ ਆ ਹਨਾ?
ਹਾਂਜੀ ਹਾਂਜੀ ਬਾਈ ਜੀ।
ਤੇ ਬਾਈ 20 ਦੇ ਹਿਸਾਬ ਨਾਲ ਹਨਾ ਪਾਲ ਬਾਈ, ਕੁਆਲਿਟੀ ਆ ਜਿਵੇਂ ਹਨਾ।
ਹਾਂਜੀ ਹਾਂਜੀ ਹਾਂਜੀ।
ਪੈਸੇ ਬਾਹਲੇ ਮੰਗੇਂਗੇ ਇਹਦੇ?
ਨਹੀਂ ਬਈ, ਆਪਾਂ ਬਾਹਲੇ ਨਹੀਂ ਪੈਸੇ, ਆਪਣਾ ਰੇਟ ਲੋਕਾਂ ਨਾਲੋਂ ਘੱਟ ਹੀ ਹੁੰਦਾ।
ਕਿੰਨੇ ਦੀ ਬਾਈ?
ਆਪਾਂ ਬਾਹਲੇ ਨਹੀਂ, ਹੋਰ ਕਿਸੇ ਕੋਲੇ ਹੁੰਦੀ ਤਾਂ ਕੋਈ 70 75 ਕਰ ਲੈਂਦਾ, ਪਰ ਆਪਾਂ ਇੰਨੇ ਨਹੀਂ ਕਰਨੇਗੇ।
ਆਪਾਂ ਕਿੰਨੇ ਦੀ ਦੇਣੀ?
ਆਪਾਂ ਜਾਇਜ਼ ਜੀ 63,000 ਰੁਪਏ ਦੀ ਗਾਂ ਦੇ ਦਿਆਂਗੇ।
ਲਓ ਵੀ ਮਿੱਤਰੋ, 63,000 ਦੀ ਆ ਬਾਈ ਕਹਿੰਦਾ ਦੇ ਦੇਣੀ ਆ। ਤੁਸੀਂ ਇੱਥੋਂ ਪ੍ਰੋਜੈਕਟ ਚੈੱਕ ਕਰਕੇ ਦੇਖੋ, ਬਾਈ ਦਾ ਹਮੇਸ਼ਾ ਇਹੀ ਸੁਭਾਅ ਹੁੰਦਾ ਵੀ ਬਾਈ 2-3 ਕਿਲੋ ਹਨਾ ਪੁਰਾਣੇ ਮਾਲਕ ਦੇ ਹਿਸਾਬ ਨਾਲ ਘੱਟ ਦੱਸ ਕੇ ਹੀ ਦਿੰਦਾ ਹਨਾ।
ਬਾਈ ਆਪਾਂ ਘੱਟ ਹੀ ਦੱਸੀਦਾ, ਜੇ ਅਗਲੇ ਦੇ ਘਰੇ ਵੱਧ ਜਾ ਕੇ ਕੱਢੂਗਾ ਤਾਂ ਫੇਰ ਆ। ਜੇ ਆਪਾਂ ਵੱਧ ਦੱਸ ਦਿਆਂਗੇ, ਅਗਲੇ ਘਰੇ ਘੱਟ ਕਰੂ, ਅਗਲਾ ਕਹਿੰਦਾ ਯਾਰ ਝੂਠ ਬੋਲੀ ਜਾਂਦਾ।
ਫੇਰ ਆ ਬਾਈ। ਹਾਂ, ਇਹਦੇ ਕਰਕੇ ਬਾਈ ਦੇ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੇ ਪੱਕੇ ਗਾਹਕ ਲੈ ਕੇ ਜਾਂਦੇ ਆ।
ਸਾਊ ਬਹੁਤ ਆ ਪੂਰੀ।
ਹਾਂ, ਉਹ ਸਾਊ ਆ ਬਾਈ ਹਨਾ। ਬਾਕੀ ਤੁਹਾਨੂੰ ਅਡਰ ਆਰਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦਾ ਜਿਹੜਾ ਅਡਰ ਲੱਗਿਆ ਹੋਇਆ ਵਾ।
ਹੱਥੀ ਚਵਾਈ ਵਾਲਾ ਮੋਟਾ ਥਣ ਲੱਗਾ ਹੋਇਆ ਬਾਈ।
ਬਾਕੀ ਥਣਾਂ ਥੁਣਾਂ ਦੀ ਬਾਈ ਜਮਾ ਪਾਸ ਓਕੇ।
ਥਣਾਂ ਦੀ ਭਰ ਪਿੱਛੇ ਦੀ ਦੋਨਾਂ ਦੀ ਗਾਰੰਟੀ ਆਪਣੀ।
ਉਹ ਆਪਣੀ ਗਾਰੰਟੀ ਹੈ ਨਾ। ਇੱਥੋਂ
ਜਿਹੜੇ ਭੈਣ ਭਰਾ ਨੇ ਵੀ ਲੈਣੀ ਆ, ਮੇਰੇ ਘਰੇ ਆ ਕੇ ਫੁੱਲ ਤਸੱਲੀ ਕਰਕੇ ਲੈ ਕੇ ਜਾਓ।
ਬਿਲਕੁਲ ਬਾਈ, ਹਾਂ।
ਹਾਂ।
ਤੇ ਬਾਕੀ ਕੱਦ ਬੈੱਡ ਦੀ ਵੱਡੀ ਆ, ਬਰੀਡ ਦੇ ਵਿੱਚ ਚੰਗੀ ਆ, ਵੱਛੀ ਬੁੱਛੀ ਦੇਗੀ ਦਾ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ।
ਬਈ ਕਰਮ ਵਾਲੀ ਆਪ ਚੌਂਕ ਵਾਲੀ ਆ, ਨਸਲ ਵਾਲੀ ਆ, ਤੇ ਜੇ ਵੱਛੀ ਵੁੱਛੀ ਦੇਗੀ ਤਾਂ ਦੋ ਬਣ ਜਾਂਦੀਆਂ।
ਦੋ ਬਣ ਜਾਣੇ ਬਾਈ ਅੰਗ ਹਨਾ।
ਅਗਲਾ ਕਹਿ ਤਾਂ ਦਿੰਦਾ ਪਾਲ ਕੇ ਆ, ਪਰ ਜੇ ਹੋਊਗੀ ਤਾਂ ਫੇਰ ਹੀ ਪਾਲੀ ਜਾਊਗੀ।
ਉਹੀ ਗੱਲ ਆ ਬਾਈ ਹਨਾ। ਤੇ ਜੇ ਆਪਾਂ ਬਰੀਡ ਦੇ ਵਿੱਚ ਬਾਈ ਚੰਗੀ ਬਰੀਡ ਦੇ ਸਮਝ ਦੇ ਵਿੱਚ ਜਾਨਵਰ ਨੂੰ ਖਰੀਦਦੇ ਆ ਤਾਂ ਗਾਂ ਹਨਾ ਵਾਧੇ ਵਾਲੀ ਗੱਲਬਾਤ ਹੋ ਜਾਂਦੀ ਹੈ ਬਾਈ ਹਨਾ।
ਬਾਕੀ ਦੁੱਧ ਬਾਈ, ਦੁੱਧ ਲੈਣ ਵਾਸਤੇ ਤਾਂ ਤਿੰਨ ਚੀਜ਼ਾਂ ਚਾਹੀਦੀਆਂ, ਫੀਡ, ਬਰੀਡ ਤੇ ਸਾਂਭ ਸੰਭਾਲ। ਆਪਾਂ ਚੰਗੀ ਬਰੀਡ ਦੀ ਗਾਂ ਤਾਂ ਦੇ ਦਿਆਂਗੇ, ਫੀਡ ਤੇ ਸਾਂਭ ਸੰਭਾਲ ਅਗਲੇ ਨੇ ਕਰਨੀ।
ਬਿਲਕੁਲ ਬਾਈ। ਉਹ ਅਗਲੇ ਨੇ ਕਰਨੀ ਆ।
ਹਾਂ, ਉਹ ਆਪਾਂ ਕਿਸੇ ਦੇ ਘਰੇ ਜਾ ਕੇ ਆਪਾਂ ਨਹੀਂ ਕਰਨੀ, ਆਪਾਂ ਤਾਂ ਲਿਆ ਕੇ ਵੇਚਣਾ ਤੱਕ ਹੈ ਹਨਾ, ਵੀ ਆਪਾਂ ਨੂੰ 2 ਰੁਪਏ ਰੋਟੀ ਮਿਲ ਜਾਵੇ, ਆਪਾਂ ਅਗਲੇ ਘਰੇ ਤੋਰ ਦਈਦੀ।
ਨਹੀਂ ਕਰ ਸਕਦੇ ਬਾਈ। ਹਾਂ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਪਾਲ ਵੀ ਇੱਕ ਵਾਰ ਹਨਾ ਲੋਕੇਸ਼ਨ ਤੇ ਮੋਬਾਈਲ ਨੰਬਰ ਦੁਬਾਰਾ ਵੀ ਬੋਲ ਦਿਓ।
ਆਪਣਾ ਪਿੰਡ ਵੀਰੇ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਪਿੰਡ ਆ। ਮੋਗੇ ਤੋਂ ਹੈਗਾ 12 ਕਿਲੋਮੀਟਰ, ਬਾਘੇ ਪੁਰਾਣੇ ਤੋਂ 7 ਕਿਲੋਮੀਟਰ ਆ।
ਤੇ ਬਾਕੀ ਬਾਈ ਦਾ ਨੰਬਰ?
ਫੋਨ ਨੰਬਰ ਹੈਗਾ ਆਪਣਾ 80548 80781।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਦੋਨੇ ਜਾਨਵਰਾਂ ਦੇ ਪਹਿਲਾਂ ਤਾਂ ਰੇਟ ਦੱਸਿਓ ਤੁਹਾਨੂੰ ਕਿਵੇਂ ਲੱਗੇ, ਤੇ ਫਿਰ ਕੋਈ ਵੀ ਜਾਨਵਰ ਤੁਸੀਂ ਖਰੀਦਣਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਸਕਰੀਨਸ਼ਾਟ ਭੇਜ ਕੇ ਬਾਈ ਨੂੰ ਤੁਸੀਂ ਜੇ ਕੋਈ ਜਾਣਕਾਰੀ ਲੈਣੀ ਆ, ਹੋਰ ਤੁਹਾਡੇ ਮਨ 'ਚ ਕੋਈ ਆਉਂਦੀ ਹੈ ਸ਼ੰਕਾ, ਉਹ ਤੁਸੀਂ ਗੱਲਬਾਤ ਬਾਈ ਦੇ ਨਾਲ ਕਰ ਲੈਣੀ ਹੈ। ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਨੇ ਖਾਸ ਕਰਕੇ ਇਹ ਗੱਲ ਕਹੀ ਹੈ ਵੀ ਆਪਣੇ ਫਾਰਮ ਤੋਂ ਫੁੱਲ ਤਸੱਲੀ ਕਰਕੇ ਜਾਨਵਰ ਨੂੰ ਖਰੀਦ ਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।